aam aadmi party ਤੇ ਕਾਂਗਰਸ ਦਾ ਗਠਜੋੜ ਹੈ, ਉਹ ਗਠਜੋੜ ਨੂੰ ਲੈ ਕੇ ਬੀਜੇਪੀ ਚੁਟਕੀ ਲੈ ਰਹੀ ਹੈ, ਮਜ਼ੇ ਲੈ ਰਹੀ ਹੈ। ਉਹ ਲੀਡਰ ਕੌਣ ਨੇ ਤੇ ਕਿਹੜੀ ਟਿੱਪਣੀ ਕੀਤੀ ਹੈਗੀ ਹੈ ਗਠਜੋੜ ਨੂੰ ਲੈ ਕੇ?
ਐਕਚੁਅਲੀ ਮੁੱਖ ਮੰਤਰੀ bhagwant mann ਇੱਕ ਦਿੱਲੀ ਇੱਕ ਨੈਸ਼ਨਲ ਚੈਨਲ ਦੀ ਇੰਟਰਵਿਊ 'ਤੇ ਬੈਠੇ ਸੀ। ਉਹਦੇ 'ਚ ਜੋ ਸਵਾਲ ਕੀਤਾ ਨਾ ਉਹਨਾਂ ਨੇ, ਰਿਪੋਰਟਰਾਂ ਨੇ, ਉਹ ਕਹਿੰਦੇ ਕਿ ਕੀ ਕਾਂਗਰਸ ਇਮਾਨਦਾਰ ਪਾਰਟੀ ਹੈ? ਮੁੱਖ ਮੰਤਰੀ bhagwant mann ਨੇ ਇਹ ਨਹੀਂ ਕਿਹਾ ਇਮਾਨਦਾਰ ਪਾਰਟੀ ਹੈ। ਉਹ ਕਹਿੰਦੇ ਕੁਝ ਕਿਹਾ ਨਹੀਂ ਜਾ ਸਕਦਾ, ਲੇਕਿਨ ਸਾਡੇ ਜਿਹੜੇ ਪਿਛਲੇ 70 ਸਾਲ ਇਹਨਾਂ ਨੇ ਰਾਜ ਕੀਤਾ, ਜੋ ਕੁਝ ਦੇਸ਼ ਦਾ ਹਾਲਾਤ ਹੋਏ ਨੇ, ਜ਼ਿੰਮੇਵਾਰ ਨੇ। ਉਸ ਤੇ ਬੀਜੇਪੀ ਦੇ ਲੀਡਰ ਨੇ ਪੂਨੀਆ ਵਾਲਾ ਮੇਰੇ ਖਿਆਲ ਨਾਲ ਨਾ, ਉਹਨਾਂ ਦੀ ਇੱਕ ਟਵਿੱਟਰ ਤੇ ਵਾਇਰਲ ਹੋ ਰਹੀ ਹੈ ਜਾਂ ਸਟੇਟਮੈਂਟ ਜਾ ਰਹੀ ਜਾਂ ਵਾਇਰਲ ਹੋ ਰਹੀ ਹੈ। ਉਹ ਕਹਿ ਰਹੇ ਨੇ ਕਿ ਫਿਰ aam aadmi party ਫਿਰ ਗਠਜੋੜ ਕਿਉਂ ਕੀਤਾ ਕਾਂਗਰਸ ਪਾਰਟੀ ਦੇ ਨਾਲ? ਜਦ ਜੇ ਤੁਹਾਨੂੰ ਲੱਗਦਾ ਕਿ ਇਮਾਨਦਾਰ ਨਹੀਂ ਆ, ਫਿਰ ਤੁਸੀਂ ਗੁਜਰਾਤ ਦੇ ਵਿੱਚ, ਹਰਿਆਣੇ ਦੇ ਵਿੱਚ, ਦਿੱਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਗਠਜੋੜ ਕਿਉਂ ਕੀਤਾ? ਇਹ ਤੇ ਹੋ ਨਹੀਂ ਸਕਦਾ ਕਿ ਦਿੱਲੀ ਦੇ ਵਿੱਚ ਨਿਕਾਹ ਤੇ ਪੰਜਾਬ ਦੇ ਵਿੱਚ ਤਲਾਕ ਤਲਾਕ ਤਲਾਕ। ਇਹ ਨਹੀਂ ਹੋ ਸਕਦਾ ਨਾ ਕਿ ਦਿੱਲੀ ਦੇ ਵਿੱਚ ਤੁਸੀਂ ਜੱਫੀਆਂ ਪਾ ਲਈਆਂ ਤੇ ਇੱਥੇ ਜੱਫੀਆਂ ਨਹੀਂ ਪਾਉਣੀਆਂ। ਉਸੇ ਮਸਲੇ ਦੇ ਵਿੱਚ ਉਹਨਾਂ ਨੇ ਮੁੱਖ ਮੰਤਰੀ bhagwant mann ਤੇ ਟਿੱਪਣੀ ਕੀਤੀ। ਇਹ ਦੱਸੋ ਵੀ ਕਿਵੇਂ ਹੁਣ ਮੁੱਖ ਮੰਤਰੀ bhagwant mann ਕਿਵੇਂ ਕਹਿਣਗੇ, ਦਿੱਲੀ ਜਾ ਕੇ ਕਹਿਣਗੇ ਕਿ ਆਹ ਕਾਂਗਰਸ ਪਾਰਟੀ ਨੂੰ ਜਿਤਾਓ, ਹਰਿਆਣੇ ਨੂੰ ਜਿਤਾਓ। ਇਹ ਤੇ ਕਹਿਣਗੇ ਕਾਂਗਰਸੀਆਂ ਨੂੰ ਨਾ ਜਿਤਾਇਓ, ਇਹ ਬੜੇ ਬੇਈਮਾਨ ਨੇ, ਬੜੇ ਲੁਟੇਰੇ ਨੇ, ਬੜੇ ਚੋਰ ਨੇ, ਪੰਜਾਬ ਲੁੱਟ ਕੇ ਖਾ ਗਏ, ਮੈਂ ਅੱਧੇ ਫੜ ਲਏ ਨੇ, ਅੱਧੇ ਹੋਰ ਫੜ ਲੈਣੇ ਨੇ। ਹੈ ਤੇ ਕਾਂਗਰਸੀ ਜਮਾਤ ਹੀ ਹੈ ਨਾ, ਹੈ ਤੇ ਸੋਨੀਆ ਗਾਂਧੀ ਦਾ ਪਰਿਵਾਰ ਹੀ ਹੈ ਨਾ, ਹੈ ਤੇ ਰਾਹੁਲ ਗਾਂਧੀ ਦਾ ਪਰਿਵਾਰ ਨਾ, ਹੈ ਤੇ ਮੱਲਿਕਾਰਜੁਨ ਖੜਗੇ ਦਾ ਪਰਿਵਾਰ ਹੀ ਨਾ। ਇਸ ਮਸਲੇ ਦੇ ਵਿੱਚ ਬੀਜੇਪੀ ਨੂੰ ਬੈਨੀਫਿਟ ਹੋਏਗਾ ਕਿ ਇਹ ਕਿਵੇਂ ਹੋ ਸਕਦਾ ਕਿ ਦਿੱਲੀ ਦੇ ਵਿੱਚ ਕੀ ਕਹਿੰਦੇ ਹੈਗੇ ਕਿ ਸਨਮ ਤੁਸੀਂ ਮੈਨੂੰ ਬੜੇ ਚੰਗੇ ਲੱਗਦੇ ਨੇ, ਇੱਥੇ ਕਹੋਗੇ ਬੇਵਫਾ ਸਨਮ। ਇਹ ਇਸੇ ਮਸਲੇ ਦੇ ਵਿੱਚ ਮੁੱਖ ਮੰਤਰੀ ਜਾਂ aam aadmi party ਕੇਜਰੀਵਾਲ ਕੋਲ ਵੀ ਜਵਾਬ ਨਹੀਂ ਹੋਣਾ ਇਸ ਮਸਲੇ ਦੇ ਵਿੱਚ।
ਮੁੱਖ ਮੰਤਰੀ ਦੀ ਕੋਠੀ ਤੋਂ 5 ਕਿਲੋਮੀਟਰ ਦੂਰ ਜਿੱਥੇ ਅੱਜ ਆਪ ਦੇ ਮੇਅਰ ਨੇ ਸਹੁੰ ਚੁੱਕੀ, ਉਹਨੂੰ ਕਾਂਗਰਸ ਪਾਰਟੀ ਦੇ ਜਿਹੜੇ ਐਮਸੀ ਨੇ ਉਹਨਾਂ ਦਾ ਵੀ ਸਮਰਥਨ ਸੀ, ਫਿਰ ਤੇ ਉਹ ਵੀ ਕਰਪਟ ਹੋਏ।
ਮੈਂ ਵੀ ਕਹਿੰਦਾ ਵੀ ਕਾਂਗਰਸ ਇਹ ਤੇ ਹੋ ਨਹੀਂ ਸਕਦੀ ਕਿ ਪੰਜਾਬ ਦੀ ਕਾਂਗਰਸ ਮਾੜੀ ਆ ਤੇ ਹਰਿਆਣੇ ਦੀ ਕਾਂਗਰਸ ਚੰਗੀ ਆ, ਦਿੱਲੀ ਦੀ ਕਾਂਗਰਸ ਚੰਗੀ ਆ। ਇਹ ਤੇ ਹੋ ਨਹੀਂ ਸਕਦਾ। ਕਾਂਗਰਸ ਤੇ ਕਾਂਗਰਸ ਹੀ ਆ। ਇਹ ਤਾਂ ਨਹੀਂ ਹੋ ਸਕਦਾ ਕਿ ਕਾਂਗਰਸ ਪੰਜਾਬ ਵਾਲੀ ਮਾੜੀ ਹੈਗੀ ਆ। ਮਾਈ ਬਾਪ ਤੇ ਇਹਨਾਂ ਦੇ ਵੀ ਉਹੀ ਆ। ਤੇ ਕਾਂਗਰਸ ਜੇ ਮਾੜੀ ਸੀ ਦਿੱਲੀ ਦੇ ਵਿੱਚ ਤੇ ਤਾਂ ਹੀ ਲੋਕਾਂ ਨੇ ਦਿੱਲੀ 'ਚ ਤਿੰਨ ਵਾਰਾਂ ਕਾਂਗਰਸ ਨੂੰ ਨਹੀਂ ਜਿਤਾਇਆ। ਪਹਿਲੇ ਤਾਂ ਤੁਸੀਂ 49 ਦਿਨ ਵਾਸਤੇ, ਫਿਰ 5 ਸਾਲ ਦਿੱਤੇ, ਫਿਰ ਤੁਹਾਨੂੰ 5 ਸਾਲ ਦੇ ਦਿੱਤੇ ਹੈਗੇ। ਤੇ ਹੁਣ ਉਸੇ ਕਾਂਗਰਸ ਨੂੰ ਜਿਹੜੇ ਕਹਿ ਰਹੇ ਕਿ ਸ਼ੀਲਾ ਦੀਕਸ਼ਤ, ਚਲੋ ਹੁਣ ਤਾਂ ਵਿਚਾਰੀ ਦੁਨੀਆ ਤੇ ਨਹੀਂ ਰਹੀ, ਨਾਮ ਕੀ ਲੈਣਾ ਹੈਗਾ, ਵੀ ਕਾਂਗਰਸ ਜਿਹੜੀ ਮੁੱਖ ਮੰਤਰੀ ਰਹੇ ਨੇ ਉਹਨਾਂ ਨੇ ਬੜਾ ਦਿੱਲੀ ਦੇ ਵਿੱਚ ਭ੍ਰਿਸ਼ਟਾਚਾਰ ਕੀਤਾ ਸੀ। ਤੇ ਉਹ ਵੀ ਕਹਿੰਦੇ ਸੀ ਕਿ ਕੌਣ arvind kejriwal, ਫਿਰ arvind kejriwal ਨੇ ਉਹਨਾਂ ਨੂੰ ਹਰਾ ਦਿੱਤਾ ਹੈਗਾ। ਉਹਦੇ ਨਾਲ ਜੱਫੀਆਂ ਕਿਵੇਂ ਪੈ ਸਕਦੇ ਹੈਗੇ ਨਾ, ਹਰਿਆਣੇ 'ਚ ਕਿਵੇਂ ਪੈ ਸਕਦੇ ਨੇ? ਇਸੇ ਕਰਕੇ ਬੀਜੇਪੀ ਕਹਿ ਰਹੇ ਨੇ ਇਹ ਨਹੀਂ ਹੋ ਸਕਦਾ ਕਿ ਦਿੱਲੀ, ਹਰਿਆਣੇ, ਚੰਡੀਗੜ੍ਹ, ਗੁਜਰਾਤ 'ਚ ਤੁਹਾਡਾ ਨਿਕਾਹ ਹੋ ਜੇ ਤੇ ਪੰਜਾਬ 'ਚ ਆ ਕੇ ਤਲਾਕ ਹੋ ਜੇ। ਹੁਣ ਸਵਾਲ ਹੈ ਕਿ ਜੇ ਇੱਥੇ ਹੁਣ ਮੁੱਖ ਮੰਤਰੀ bhagwant mann ਕਾਂਗਰਸੀਆਂ ਨੂੰ ਫੜਦੇ ਨੇ, ਹੋਰ ਕਿਸੇ ਦੇ ਵਿਜੀਲੈਂਸ ਛਾਪਾ ਮਾਰ ਦਿੰਦੀ ਆ ਜਾਂ ਵਿਜੀਲੈਂਸ ਸੰਮਣ ਕਰ ਲੈਂਦੀ ਹੈ, ਤਲਬ ਕਰ ਲੈਂਦੀ ਆ, ਕੰਧਾਂ ਟੱਪ ਕੇ ਵਿਜੀਲੈਂਸ ਜਾਏਗੀ, ਉਹਦਾ ਅਸਰ ਫਿਰ ਗੱਠਜੋੜ ਤੇ ਪਏਗਾ, ਇੰਡੀਆ ਗੱਠਜੋੜ। ਇਹਦਾ ਮਤਲਬ ਆ ਕਿ ਜਾਂ ਫਿਰ ਕਾਂਗਰਸ ਭੱਜੇਗੀ ਜਾਂ ਫਿਰ ਆਪ ਭੱਜੇਗੀ। ਵੀ ਇਹ ਨਹੀਂ ਹੋ ਸਕਦਾ ਕਿ ਦਿੱਲੀ ਦੇ ਵਿੱਚ ਜੱਫੀਆਂ ਪਾਈ ਚਲੋ ਤੇ ਇੱਥੇ ਤੁਸੀਂ ਵਿਜੀਲੈਂਸ ਵਾਲਿਆਂ ਨੂੰ ਤਿਆਰ ਕਰਕੇ ਡੰਡਾ ਫੜ ਲਓ। ਇਹ ਜਿਹੜਾ ਗੱਠਜੋੜ ਆ, ਇਹਦਾ ਮਤਲਬ ਇਹੀ ਆ ਕਿ ਇਹ ਮੌਕਾ ਪ੍ਰਸਤ ਗੱਠਜੋੜ ਆ। ਜੇ ਕਾਂਗਰਸ ਮਾੜੀ ਆ ਤੇ ਮਾੜੀ ਆ, ਜੇ ਕਾਂਗਰਸ ਚੰਗੀ ਆ ਤੇ ਚੰਗੀ ਹੈਗੀ ਆ। ਇਹ ਨਹੀਂ ਹੋ ਸਕਦਾ ਕਿ ਪੰਜਾਬ ਵਾਲੇ ਮਾੜੇ ਨੇ ਤੇ ਹਰਿਆਣਾ, ਚੰਡੀਗੜ੍ਹ, ਗੁਜਰਾਤ ਤੇ ਦਿੱਲੀ ਵਾਲੇ ਦੁੱਧ ਨਹਾਤੇ ਹੈਗੇ ਨੇ।
ਇੱਕ ਗੱਲ ਹੋਰ ਹੈ, ਜਦੋਂ ਹਰਿਆਣੇ ਦੇ ਵਿੱਚ, ਗੁਜਰਾਤ ਦੇ ਵਿੱਚ, ਦਿੱਲੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਪ੍ਰਚਾਰ ਕਰਨ ਜਾਣਗੇ, ਉਦੋਂ ਨਾਲ ਕਾਂਗਰਸ ਦਾ ਵੀ ਕੈਂਡੀਡੇਟ ਖੜਾ ਹੋਏਗਾ, ਫਿਰ ਉਹਨਾਂ ਸਾਹਮਣੇ ਕੀ ਕਹਿਣਗੇ?
ਮੈਂ ਉਹੀ ਕਹਿ ਰਿਹਾ ਕਿ ਕਿਵੇਂ ਕਹਿਣਗੇ ਨਾ, ਸਵਾਲ ਉਹੀ ਆ, ਇੱਥੇ ਵੀ ਤੇ ਆਉਣਗੇ। ਮੰਨ ਲਓ ਆਪਾਂ ਮੰਨ ਕੇ ਚੱਲਦੇ ਕਿ ਜੀ ਇੱਥੇ ਕੋਈ ਰੈਲੀ ਆ, ਸਾਂਝੀ ਰੈਲੀ, ਉੱਥੇ ਹਰਿਆਣੇ ਦੇ ਵਿੱਚ ਰੈਲੀ ਸਾਂਝੀ ਕਰਨੀ ਹੈਗੀ ਨਾ, ਉਸ ਸਾਂਝੀ ਰੈਲੀ ਦੇ ਵਿੱਚ ਕੇਜਰੀਵਾਲ ਸਾਹਿਬ ਬੈਠੇ ਹੋਣ ਮੰਚ ਤੇ, ਮੁੱਖ ਮੰਤਰੀ bhagwant mann ਸਾਹਿਬ ਬੈਠੇ ਹੋਣ, ਉਸ ਰੈਲੀ ਤੇ ਰਾਹੁਲ ਗਾਂਧੀ ਬੈਠੇ ਹੋ ਜਾਂ ਖੜਗੇ ਸਾਹਿਬ ਬੈਠੇ ਹੋਣ, ਕਿਵੇਂ ਕਹਿਣਗੇ ਕਿ ਇਹ ਬੜੇ ਵਧੀਆ ਨੇਤਾ ਨੇ, ਕਾਂਗਰਸ ਨੂੰ ਬੜੀ ਹਿੰਦੁਸਤਾਨ ਨੂੰ ਦੇਣਾ ਹਨਾ, ਇਹ ਪਰਿਵਾਰ ਆ ਜੀ, ਬੜਾ ਦੇਸ਼ ਤਰੱਕੀ ਆ। ਤੇ ਫਿਰ ਪੰਜਾਬ ਦੇ ਵਿੱਚ ਕੀ ਕਹਿਣਗੇ ਕਿ ਉਹ ਕਾਂਗਰਸ ਆ ਜਿਹੜੀ ਮੁੰਨੀ ਨਾਲੋਂ ਵੀ ਬਦਨਾਮ ਹੋਈ। ਫਿਰ ਇਹ ਨਵਜੋਤ ਸਿੰਘ ਸਿੱਧੂ ਵਾਲੇ ਟੋਟੇ ਸੁਣਾਉਣਗੇ। ਇਸ ਕਰਕੇ ਇਸੇ ਕਰਕੇ ਬੀਜੇਪੀ ਕਹਿ ਰਹੀ ਨਹੀਂ ਕਿ ਆਪਣਾ ਸਟੈਂਡ ਸਪਸ਼ਟ ਕਰੋ, ਜਾਂ ਤਾਂ ਕਹੋ ਕਾਂਗਰਸ ਚੰਗੀ ਹੈ ਜਾਂ ਕਹੋ ਕਿ ਕਾਂਗਰਸ ਮਾੜੀ ਹੈਗੀ ਹੈ। ਇਸ ਕਰਕੇ ਜਿਹੜਾ ਪੰਜਾਬ ਦੇ ਵਿੱਚ ਗੱਠਜੋੜ ਨਹੀਂ ਹੋਇਆ ਚੰਗੀ ਗੱਲ, ਪਰ ਬਾਕੀ ਜਗ੍ਹਾ ਜਿਹੜਾ ਗੱਠਜੋੜ ਹੋ ਗਿਆ ਇੱਥੇ ਬੜਾ ਅਸਰ ਪਏਗਾ।